ਚ ਆ ਗਿਆ ਫਿਰ ਤੁਹਾਨੂੰ ਔਖਾ ਹੋਊਗਾ।
ਹਾਂ, ਨਹੀਂ ਨਹੀਂ, ਅਸੀਂ ਉੱਥੇ ਤਾਂ ਗੱਲ ਹੀ ਨਹੀਂ ਤੁਹਾਡੇ ਤੱਕ ਜਾਣ
ਹਾਂ
ਠੀਕ ਹੈ ਜੀ।
ਦਿੰਦੇ,
ਹਾਂਜੀ ਹਾਂਜੀ।
ਹਾਂਜੀ,
ਚਿੰਤਾ ਨਾ ਕਰੋ।
ਤੇ ਇਹ ਚੀਜ਼ਾਂ ਨੂੰ ਆਪਾਂ ਕਵਰ ਕਰੀਏ ਤੇ ਚੰਗੀ ਗੱਲ ਨਹੀਂ ਹੈਗੀ ਕਿ ਜੋ ਵੀ
1 to 1।
ਬਾਈਟ ਹੀ ਕਰਨਾ, 1 2 1।
ਸਾਡੇ ਵੱਲੋਂ ਇਹ ਫ੍ਰੀ ਹੈ ਜੀ ਹੁਣ ਬਸ, ਸਾਡੇ ਵੱਲੋਂ ਇਹ ਫ੍ਰੀ ਹੈ।
ਨਹੀਂ ਹੁਣ ਤਾਂ ਫ੍ਰੀ ਕਰੋਗੇ ਬਾਬਾ ਜੀ ਤੁਸੀਂ,
ਹਾਂ, ਸਾਡੇ ਵੱਲੋਂ
ਤੇ
ਹੋ ਗਿਆ ਤੁਹਾਡਾ ਕੰਮ ਹੈ,
ਹੁਣ ਤਾਂ ਫ੍ਰੀ ਕਰੋਗੇ ਤੁਸੀਂ।
ਆਪਾਂ ਇਹ ਗੱਲ ਕਹਿਣਾ, ਹੁਣ ਤਾਂ ਤੁਸੀਂ ਕਰਨਾ ਹੀ ਕਰਨਾ, ਕਿਉਂ ਹੁਣ ਤੁਹਾਨੂੰ ਸਾਨੂੰ ਪਤਾ ਲੱਗ ਗਿਆ।
ਤੂੰ ਕਰ ਆਪਦਾ ਕਰ, ਤੂੰ ਆਪਦਾ ਕਰ। ਹੋ ਗਿਆ, ਸਾਨੂੰ ਪਤਾ
ਹੋ ਗਿਆ ਕਲੀਅਰ?
ਹੁਣ ਬਾਬਾ ਜੀ ਮੈਨੂੰ ਪਹਿਲੇ
ਲੱਗੂਗਾ ਤਾਂ ਹੀ ਕਰਾਂਗੇ ਨਾ, ਗੱਲ ਤਾਂ ਇਹ ਹੀ ਹੈ ਨਾ।
ਖਾਲਸਾ ਜੀ, ਇੱਧਰ ਆਓ ਮਾੜਾ ਜਿਹਾ।
ਜਦੋਂ ਮੈਨੂੰ ਪਤਾ ਲੱਗਿਆ ਨਾ, ਮੈਂ ਪਹੁੰਚਿਆ ਤੇ ਮੈਨੂੰ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਓ ਜੀ ਆਓ।
ਅਸੀਂ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਤੇ ਅਸੀਂ ਸਾਰੀ ਜਥੇਬੰਦੀ ਵੱਲੋਂ ਅਸੀਂ ਆਏ ਹੋਏ ਇੱਥੇ। ਜੋ ਕਿ ਸਾਡੀ ਡਿਊਟੀ ਲੱਗੀ ਹੋਈ ਆ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ ਜਾਂ ਕਿਤੇ ਕੋਈ ਏਸੀ ਵਾਲੀ ਤਾਰ ਜਾਂ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ ਵੀ ਸਾਨੂੰ ਉੱਥੇ ਪਹੁੰਚਣਾ ਪੈਂਦਾ ਹੈਗਾ। ਤੇ ਅੱਜ ਸਾਨੂੰ ਇੱਥੇ ਪਤਾ ਲੱਗਿਆ ਹੈਗਾ ਵੀ ਕੁਛ ਆਪਣੇ ਸੇਵਾਦਾਰ ਵੀ ਉਹ ਇੱਥੇ ਬਾਲ ਬੂਲ ਜੇ ਮਨਾਉਂਦੇ, ਮੈਨੂੰ ਤਾਂ ਜਨਾਨੀਆਂ ਦਾ ਨਾਮ ਨਹੀਂ ਲੈਣਾ ਆਉਂਦਾ, ਜਿਹੜਾ ਮੂੰਹ ਮਾਂ ਜਿਹਾ ਸੈੱਲਦੀਆਂ ਨੇ, ਉਹ ਸੈੱਲ ਸਲਈਆ ਜਿਹਾ ਕਰਦੀਆਂ ਨੇ, ਤੇ ਉਹਦੇ ਕਰਕੇ ਵੀ ਸਾਨੂੰ ਪਤਾ ਲੱਗਾ ਵੀ ਗੁਰੂ ਘਰ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ। ਅਸੀਂ ਰੋਕਣ ਵਾਸਤੇ ਆਏ ਆ ਵੀ ਜੋ ਸਾਡੀ ਕਮੇਟੀ ਗੁਰੂ ਘਰ ਦੀ ਹੈਗੀ ਆ, ਉਹਨਾਂ ਨੇ ਕਹਿ ਦਿੱਤਾ ਵੀ ਇਹ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿਹੜਾ ਗੁਰਦੁਆਰਾ ਬਾਬਾ ਜੀ?
ਗੁਰਦੁਆਰਾ ਕਿਹੜਾ? ਬਾਕੀ ਪ੍ਰਧਾਨ ਜੀ ਨਾਲ ਗੱਲ ਕਰੋ ਮਾੜਾ ਜਿਹਾ।
ਗੁਰਦੁਆਰਾ ਪ੍ਰਭਾਤ ਨਗਰ,
ਮਤਲਬ ਕੀ ਆ ਕੇ ਤੁਸੀਂ ਦੇਖਿਆ, ਕੀ ਨਜ਼ਰ ਆਇਆ ਇੱਥੇ?
ਕੀ ਨਾਮ ਹੈ ਬਾਈ? ਇਹ ਢੋਲੇ ਵਾਲ ਦੱਸਿਆ ਸਾਨੂੰ
ਢੋਲੇ ਵਾਲ ਗੁਰਦੁਆਰਾ ਪ੍ਰਭਾਤ।
ਇੱਥੇ ਕੁਝ ਆਇਆ ਨਜ਼ਰ ਜਦੋਂ?
ਨਜ਼ਰ। ਹਾਂਜੀ ਹਾਂਜੀ, ਇੱਥੇ ਜਿਹੜੀ ਚੀਜ਼ ਆ ਨਾ, ਸਾਡੇ ਕੋਲ ਵੀਡੀਓ ਰਿਕਾਰਡਿੰਗਾਂ ਪਈਆਂ ਨੇ ਜਿਨ੍ਹਾਂ ਨੇ ਸਾਨੂੰ ਫੋਨ ਕੀਤੇ ਆ। 3 ਮਹੀਨੇ ਤੋਂ ਫੋਨ ਆ ਰਹੇ ਸੀ। ਅਸੀਂ ਕਹਿੰਦੇ ਵੀ ਚੱਲ ਅੱਜ ਜਾਂਦੇ ਆ, ਕੱਲ੍ਹ ਜਾਂਦੇ। ਫਿਰ ਪ੍ਰਧਾਨ ਸਾਹਿਬ ਜੀ ਬਾਹਰ ਗਏ ਸੀ ਕਿਤੇ, ਫਿਰ ਤਾਂ ਕਰਕੇ ਅਸੀਂ ਲੇਟ ਹੋ ਗਏ ਥੋੜੇ ਜਿਹੇ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਪਹੁੰਚੇ ਇੱਥੇ ਤੇ ਆਨਲਾਈਨ ਕੈਮਰਾ ਬਾਈ ਜੀ ਵੀ ਮੰਨ ਗਿਆ ਵੀ ਆਉਂਦੇ ਹੈਗੇ ਆ, ਵੀ ਆਉਂਦੀਆਂ ਨੇ ਜਨਾਨੀਆਂ ਆਉਂਦੀਆਂ ਨੇ, ਵੀ ਉਹ ਮਾੜਾ ਮੋਟਾ ਜੂੜਾ ਜੜਾ ਜਿਹਾ ਕਰਾ ਜਾਂਦੇ, ਵੀ ਗੁਰੂ ਘਰ ਦੇ ਵਿੱਚ ਜਦੋਂ ਜੂੜਾ ਕਰਾਂਗੇ ਤਾਂ ਕੇਸ ਤਾਂ ਖੁੱਲਣਾ ਹੀ ਹੈ। ਤੇ ਇਹ ਚੀਜ਼ਾਂ
ਬਾਬਾ ਜੀ, ਇੰਨੇ ਤੁਸੀਂ ਮੁੱਦੇ ਚੱਕਦੇ ਹੋ ਵੀ ਸਿੱਖ ਕਮਿਊਨਿਟੀ ਨੂੰ ਲੈ ਕੇ ਬਾਰ-ਬਾਰ ਕਹਿੰਦੇ ਹੋ, ਫਿਰ ਕਿਉਂ ਨਹੀਂ ਠੱਲ ਪੈ ਰਹੀ ਵੀ ਆਪਣੇ ਸਿੱਖ ਭਰਾਵਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਹਾਂਜੀ ਦੇਖੋ ਜੀ, ਕੁਛ
ਗੁਰੂ ਘਰ ਦੇ ਵਿੱਚ ਹੋਣਾ ਇੱਕ ਵੱਡਾ ਸਵਾਲ ਖੜਾ ਕਰਦਾ ਹੈ।
ਹੁੰਦਾ ਸਵਾਲ ਵੱਡਾ, ਇਹ ਬੇਅਦਬੀ ਆਪਾਂ ਨੂੰ ਪ੍ਰਧਾਨਾਂ ਨੂੰ ਦੇਖਣਾ ਚਾਹੀਦਾ, ਆਨਲਾਈਨ ਦੇਖਣਾ ਚਾਹੀਦਾ ਵੀ ਸਾਡੇ ਘਰ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੁੰਦਾ ਕੀ ਨਹੀਂ। ਇਹ ਤਾਂ ਵਿਚਾਰੇ ਸਵੇਰੇ ਆਉਂਦੇ ਆ, ਪਾਠ ਦਾ ਟਾਈਮ ਹੁੰਦਾ, ਪਾਠ ਕਰਵਾ ਕੇ ਕੀਰਤਨ ਕਰਵਾ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ 10 ਵਜੇ ਤੋਂ 11 ਵਜੇ ਤੋਂ ਬਾਅਦ ਕੋਈ ਨਹੀਂ ਹੁੰਦਾਗਾ। ਉਹ ਵੀ ਤੁਹਾਨੂੰ ਸਾਰਿਆਂ ਨੂੰ ਸੰਗਤਾਂ ਨੂੰ ਪਤਾ ਵੀ ਮੰਦਿਰ ਗੁਰਦੁਆਰੇ ਦੇ ਵਿੱਚ 12 ਵਜੇ ਤੋਂ ਬਾਅਦ ਕੋਈ ਵੀ ਨਹੀਂ ਹੁੰਦਾ, ਤਾਲੇ ਲੱਗ ਜਾਂਦੇ ਆ।
ਪਰ ਜੋ ਕਰ ਰਿਹਾ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਗੁਰੂ ਘਰ ਦੇ ਵਿੱਚ ਬੈਠੇ ਜਾਂ ਕੁਛ।
ਉਹਨੂੰ ਯਾਰ ਉਹਨੂੰ ਤਾਂ ਸ਼ਰਮ ਆਉਣੀ ਚਾਹੀਦੀ, ਉਹੀ ਤਾਂ ਅਸੀਂ ਪੁੱਛਦੇ ਪਏ ਆ ਵੀਰ ਜੀ ਨੂੰ ਵੀ ਸ਼ਰਮ ਆਉਣੀ ਚਾਹੀਦੀ ਤੈਨੂੰ ਵੀ ਤੂੰ ਗੁਰੂ ਘਰ ਬੇਅਦਬੀ ਕਰਦਾ, ਦਾੜਾ ਪ੍ਰਕਾਸ਼ ਹੈ, ਸਾਰਾ ਕੁਝ ਤਿਆਰ ਆ ਤੂੰ, ਫਿਰ ਇਦਾਂ ਦੇ ਹਰਕਤਾਂ ਕਰਦਾ, ਮਾੜੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ ਗੀਆਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਾਬਾ ਜੀ, ਕੀ ਸਬੂਤ ਹੈਗਾ ਤੁਹਾਡੇ ਕੋਲ? ਕੋਈ ਹੈਗਾ ਕੁਝ ਵੀ ਇੱਥੇ
ਹੈਗਾ ਹੈਗਾ ਹੈਗਾ
ਹੈਗਾ ਜੀ ਹੈਗਾ, ਸਭ ਕੁਝ ਹੈਗਾ ਸਾਡੇ ਕੋਲੇ।
ਕਰਦੇ ਸੀ?
ਹੈਗਾ।
ਸਾਡੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਆਨਲਾਈਨ ਬੰਦੇ ਵੀ ਮੰਨ ਗਏ ਆ। ਸਾਡਾ ਜਿਹੜਾ ਇਹਨਾਂ ਦੇ ਬੰਦੇ ਜਿਨ੍ਹਾਂ ਨੇ ਸਾਨੂੰ ਮੈਸੇਜ ਭੇਜਦੇ, ਉਹਨਾਂ ਦੀਆਂ ਰਿਕਾਰਡਿੰਗਾਂ ਵੀ ਪਈਆਂ ਨੇ, ਤੇ ਉਹ ਵੀ ਬੰਦਾ ਆਪਾਂ ਸ਼ੋਅ ਕਰਦੇ ਆ ਸਾਹਮਣੇ। 2 ਮਿੰਟ ਰੁਕੋ, ਆ ਰਿਹਾ ਬੰਦਾ ਇੱਥੇ।
ਹੁਣ ਕੀ ਸੋਲੂਸ਼ਨ ਨਿਕਲਿਆ ਫਿਰ?
ਸੋਲੂਸ਼ਨ ਇਹ ਹੁਣ ਪ੍ਰਧਾਨ ਸਾਹਿਬ ਜੀ ਕਹਿੰਦੇ ਪਏ ਵੀ ਅਸੀਂ ਕਰਦੇ ਆ, ਬਾਕੀ ਬੈਠ ਲਓ ਪ੍ਰਧਾਨ ਸਾਹਿਬ ਦੀ ਕੀ ਕਹਿੰਦੇ ਹੈਗੇ ਆ।
ਅਸੀਂ ਆਪੇ ਕਰ ਦੇਣਾ ਜੀ। ਅਸੀਂ ਸਵੇਰੇ 1 2 3 ਕਰਕੇ ਫਾਰਗ ਕਰ ਦੇਣੇ ਨੇ। ਅਸੀਂ ਰੱਖਣੇ ਨਹੀਂ ਗੁਰੂ ਘਰ। ਅਸੀਂ ਗੁਰੂ ਘਰ ਇਹੋ ਜਿਹੀ ਚੀਜ਼ਾਂ ਰੱਖਣੀਆਂ ਨਹੀਂ ਹੈ।
ਕਿਉਂਕਿ ਜੇ ਸਾਡੇ ਗੁਰੂ ਘਰ ਦੀ ਬਦਨਾਮੀ ਹੋ ਰਹੀ ਹੈ, ਫਿਰ ਅਸੀਂ ਇਹਨਾਂ ਤੋਂ ਕੀ ਕਰਾਉਣਾ ਹੈਗਾ?
ਬਾਬਾ ਜੀ, ਕਿੰਨੇ ਸਾਲ ਤੋਂ ਰਹਿ ਰਹੇ ਨੇ ਇਹ?
ਇਹ ਸਾਡੇ ਕੋਲ 12 ਸਾਲ ਤੋਂ ਰਹਿ ਰਿਹਾ, 12 ਤੋਂ ਵੀ ਸ਼ਾਇਦ 2 ਸਾਲ ਵੱਧੇ ਹੋਣ।
ਕਦੇ ਵੀ ਲੱਗਿਆ ਨਹੀਂ ਤੁਹਾਨੂੰ ਇਸ ਤਰ੍ਹਾਂ?
ਕਦੇ ਕੋਈ ਗੱਲ ਨਹੀਂ ਇਦਾਂ ਦੀ ਹੋਈ।
ਤੁਹਾਨੂੰ ਪਤਾ ਨਹੀਂ ਲੱਗਿਆ?
ਨਾ ਨਾ, ਕੋਈ ਗੱਲ ਇਦਾਂ ਦੀ ਹੋਈ ਹੋ ਨਹੀਂ ਗੀ। ਇਹ ਪਿਛਲੇ 4-5 ਸਾਲ ਤੋਂ ਕੰਮ ਸਿੱਖਣ ਲੱਗੀ ਹੈ ਬੀਬੀ। ਉਹਨੇ 4 ਮਹੀਨੇ ਸਿੱਖਿਆ, 3 ਮਹੀਨੇ ਸਿੱਖਿਆ, ਕਿੰਨਾ ਕੁ ਸਿੱਖਿਆ, ਉੱਪਰ ਕਦੋਂ ਕਰਦੀ ਹੈ, ਕਦੋਂ ਨਹੀਂ ਕਰਦੀ, ਕਮੇਟੀ ਨੂੰ ਕੁਛ ਨਹੀਂ ਨੌਲੇਜ ਹੈਗੀ।
ਨਹੀਂ ਪਤਾ ਕਮੇਟੀ।
ਜੇ ਸਾਨੂੰ ਨੌਲੇਜ ਹੁੰਦੀ ਤਾਂ ਕੱਦਾ ਤੋਰਿਆ ਹੁੰਦਾ ਭਾਜੀ। ਇੱਥੇ ਗੁਰੂ ਘਰ ਅਸੀਂ ਇਦਾਂ ਦੀ ਮਰਿਆਦਾ ਨਹੀਂ ਭੰਗ ਹੋਣ ਦਿੰਦੇ ਹੈਗੇ, ਨਾ ਕਦੇ ਹੋਣ ਦਿੱਤੀ ਹੈਗੀ ਹੈ ਨਾ।
ਜੀ। ਅਸੀਂ ਤਾਂ ਲੋਕਾਂ ਨੂੰ ਦੱਸਦੇ ਫਿਰਦੇ ਆ ਵੀ ਇਦਾਂ ਹੋਣਾ ਚਾਹੀਦਾ, ਪਰ ਸਾਡੇ ਕੋਲ।
ਹਾਂ, ਅਸੀਂ ਤਾਂ ਆਪ ਪ੍ਰਚਾਰਕ ਹਾਂ।
ਹੂੰ
ਅਸੀਂ ਹੁਣ ਬੈਠ ਕੇ ਸਟੇਜ ਤੇ ਪ੍ਰਚਾਰ ਕਰਨਾ ਹੈਗਾ, ਠੀਕ ਹੈ, ਤੇ ਅਸੀਂ ਰੋਕਾਂਗੇ ਨਹੀਂ।
ਹੂੰ ਹੂੰ ਤੇ ਹੁਣ ਕੀ ਫੈਸਲਾ ਲਿੱਤਾ ਗਿਆ ਜੀ?
ਹਾਂ, ਸਵੇਰੇ ਛੁੱਟੀ ਹੈ ਇਹਦੀ, ਇਹਦੀ ਵਾਈਫ ਸਮੇਤ ਸਵੇਰੇ ਆਪਣਾ ਸਮਾਨ ਚੱਕਣਗੇ, ਜਾਣਗੇ।
ਹੂੰ ਜੇ ਇਸ ਤਰ੍ਹਾਂ ਦਾ ਕੁਝ ਪਾਇਆ ਗਿਆ ਤੇ?
ਪਾਇਆ ਗਿਆ ਜੀ, ਨਾ ਪਾਇਆ ਗਿਆ ਵਾਲੀ ਗੱਲੇ ਨਹੀਂ ਹੈਗੀ।
ਆ ਬਹੁਤ ਵੱਡੀ ਬੇਇੱਜ਼ਤੀ ਹੋ ਰਹੀ ਹੈ, ਬੇਅਦਬੀ ਹੋ ਰਹੀ ਹੈ ਬਹੁਤ ਵੱਡੀ।
ਹਾਂ ਹਾਂ, ਸਾਹਮਣੇ ਆ ਸਾਰਾ ਸਬੂਤ ਸਾਹਮਣੇ। ਜੇ ਇਹ ਆਏ ਨੇ ਤਾਂ ਕੁਝ ਕਰਕੇ ਹੀ ਆਏ ਨੇ ਨਾ, ਵੈਸੇ
ਹੂੰ
ਸਾਨੂੰ ਪਤਾ ਲੱਗਾ ਤਾਂ ਹੀ ਆ
ਤਾਂ ਨਹੀਂ ਆਏ ਹੈਗੇ।
ਹੂੰ
ਆਏ ਨੇ ਤਾਂ ਫਿਰ ਠੀਕ ਆ, ਅਸੀਂ ਇਹਨਾਂ ਦਾ ਮਾਣ ਰੱਖਣਾ ਹੈਗਾ।
ਹੂੰ
ਹਾਂ, ਅਸੀਂ ਤਾਂ ਜਵਾਬ ਦੇਵਾਂਗੇ ਇਹਨੂੰ।
ਭਾਈ ਕਰ
ਹੂੰ ਬਾਬਾ ਜੀ, ਕੀ ਨਾਮ ਆ ਜੀ
ਹਾਂ
ਕਿਆ ਕਰਦੇ ਹੋਵੇ ਤਾਂ ਨਹੀਂ।
ਤੁਹਾਡਾ? ਕੀ ਨਾਮ ਹੈ ਬਾਈ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕੀ ਮਾਮਲਾ ਕੀ ਹੈ ਜਿੰਨੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ? ਕੀ ਕੀ ਸੱਚਾਈ ਕੀ ਹੈ?
ਬਾਬਾ ਜੀ ਨੂੰ ਖਬਰ ਇਹ ਘਰ ਦੀ ਕਹਿੰਦੇ ਬਿਊਟੀ ਪਾਰਲਰ ਕਰਦੀ ਹੈ। ਮੈਂ ਕਹੀ ਜਾਂਦਾ ਕੁਛ ਨਹੀਂ ਕਰਦੇ ਹੈਗੇ ਉਹ।
ਹੂੰ ਹੂੰ
ਸਿੱਖਿਆ ਜ਼ਰੂਰ ਹੈ, ਪਰ ਉਹਨਾਂ ਨੇ ਕੁਛ ਵੀ ਨਹੀਂ ਕੀਤਾ ਇੱਥੇ।
ਹੂੰ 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 ਮਤਲਬ ਹੁਣ ਇਹਨਾਂ ਕੋਲ ਕਹਿੰਦੇ ਸਬੂਤ ਵੀ ਹੈਗੇ ਨੇ ਸਾਰਾ ਕੁਝ, ਪਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਹੋਣਾ ਮਰਿਆਦਾ ਨੂੰ ਠੇਸ ਪਹੁੰਚਦੀ ਹੈ।
ਇਹ ਜਿਹੜੀ ਵੀ ਖਬਰ ਦਿੱਤੀ ਹੈ ਝੂਠੀ ਦਿੱਤੀ ਹੈ, ਹੋਰ ਕੋਈ ਗੱਲ ਨਹੀਂ ਹੈਗੀ ਬਾਬਾ ਜੀ। ਸਬੂਤ ਕਿਹੜੇ ਦਾ ਪਤਾ ਲੱਗੇ ਨਾ, ਸਬੂਤ ਵੀ ਕਿਹੜੇ ਬਾਬਾ ਜੀ ਮੈਨੂੰ ਦਿਖਾ ਦੇ ਦਿੰਦੇ ਹੋ।
ਦਿਖਾ ਦਿੰਦੇ ਆ। ਫਿਰ ਸਜ਼ਾ ਕੀ ਤੈਨੂੰ ਦਈਏ, ਤੂੰ ਦੱਸ?
ਠੀਕ ਹੈ ਨਾ, ਜੋ ਮਰਜ਼ੀ ਹੈ ਜੋ ਕਰੋ, ਕੁਛ ਨਹੀਂ ਇੱਥੇ ਕਰਦੇ ਬਾਬਾ ਜੀ।
ਦੰਡ ਤੈਨੂੰ ਕੀ ਲਾਈਏ?
ਲਾ ਦਿਓ ਜੋ ਤੁਹਾਡਾ ਲਾਣਾ ਬਾਬਾ ਜੀ, ਕੁਛ ਵੀ ਨਹੀਂ ਹੈਗਾ।
ਚਾਚਾ ਜੀ, ਵੈਸੇ ਸਜ਼ਾ ਦੇਖੋ, ਇਹ ਤਾਂ ਸੇਵਾ ਪੂਰੀ ਕਰਦਾ ਵਾ।
ਤੁਹਾਡੀ ਧਰਮ ਪਤਨੀ।
ਹਾਂ, ਠੀਕ ਹੈ ਨਾ ਜੀ।
ਹਾਂ ਹਾਂ
ਇਹਨੂੰ ਇਹ ਆਪਾਂ ਕਹਿ ਸਕਦੇ ਆ ਵੀ ਇਹ ਗੁਰਦੁਆਰਾ ਸਾਹਿਬ ਨਹੀਂ ਰਹਿ ਸਕਦਾ, ਠੀਕ ਹੈ ਨਾ?
ਹਾਂ, ਇਹ ਕਰਦਾ ਜੀ ਉਹਦਾ ਕੰਮ ਏਸੀ ਦਾ, ਸਵੇਰੇ ਸ਼ਾਮ ਗੁਰੂ ਘਰ ਕੰਮ ਕਰਦਾ, ਬਾਕੀ ਦਿਨੇ ਏਸੀ ਦਾ ਕੰਮ ਕਰਦਾ ਹੈਗਾ।
ਇਹ ਗੁਰਦੁਆਰਾ ਸਾਹਿਬ ਗੁਰੂ ਹਜ਼ੂਰੀ 'ਚ ਨਹੀਂ ਰਹਿ ਸਕਦਾ, ਆਪਣਾ ਗੁਰੂ ਘਰ ਤੋਂ ਬਾਹਰ ਰਵੇ।
ਤੈਨੂੰ ਵੀ ਨਹੀਂ ਵਿਚਾਰੇ ਨੂੰ ਪਤਾ
ਤੁਹਾਨੂੰ ਪਤਾ ਨਹੀਂ ਲੱਗਿਆ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਤੁਹਾਡੀ ਵਾਈਫ ਹੈ ਵੀ ਇਸ
ਹਾਂ ਹਾਂ ਹਾਂ,
ਨਹੀਂ ਕਰਦੇ ਬਾਬਾ ਜੀ, ਮੈਂ ਵੀ ਇੱਥੇ ਰਹਿੰਦਾ, ਨਹੀਂ ਕੁਛ ਕਰਦੇ
ਤਰ੍ਹਾਂ ਕਰ?
ਪੁੱਤ ਜੀ।
ਵੀ ਨਹੀਂ।
ਕਰਦੇ ਆ, ਤੁਹਾਨੂੰ ਅਸੀਂ ਵੀ ਸਾਰਾ ਕੁਝ ਦਿਖਾ ਲਾਂਗੇ। ਬੱਚੇ, ਕਿਉਂ ਰੌਲਾ ਪਾ ਰਹੇ? ਸਾਨੂੰ ਸਭ ਕੁਝ ਪਤਾ ਹੈਗਾ। ਤੇਰੇ ਸਾਹਮਣੇ ਬੰਦੇ ਬੋਲਣਗੇ, ਤੇਰੇ ਸਾਹਮਣੇ। ਤੂੰ ਆਪੇ ਹੀ ਆਨਲਾਈਨ ਕੈਮਰਾ ਬੋਲਿਆ ਵੀ ਬੀਬੀਆਂ ਆਉਂਦੀਆਂ ਨੇ,
ਨਹੀਂ, ਮੈਂ ਇਹ ਨਹੀਂ ਕਿਹਾ ਵੀ ਆਉਂਦੀਆਂ, ਇਹ ਥੋੜੀ ਉਹਦਾ ਪੈਸੇ ਲੈ ਕੇ ਕਰ, ਕੁਛ ਵੀ ਨਹੀਂ ਆਉਂਦੀ, ਕੁਛ ਵੀ ਨਹੀਂ ਕਰਦੀ ਬਾਬਾ ਜੀ।
ਬੀਬੀਆਂ ਆਉਂਦੀਆਂ। ਸਾਨੂੰ ਤਾਂ ਪਤਾ ਨਹੀਂ ਪੈਸੇ ਲੈਂਦੀਆਂ ਜਾਂ ਨਹੀਂ
ਨਹੀਂ ਨਹੀਂ
ਨਾ ਆਪਾਂ ਤੇ ਆਉਂਦੀ
ਲੈਂਦੀਆਂ। ਇਹ ਪੈਸੇ ਦੀ ਤਾਂ ਕੋਈ ਗੱਲ ਨਹੀਂ ਕੀਤੀ ਪੁੱਤ।
ਚਾਚਾ ਜੀ, ਪਰ ਇਹ ਗੁਰੂ ਘਰ ਤੋਂ
ਕਿੱਥੇ, ਕੁਛ ਵੀ ਨਹੀਂ ਆਉਂਦੀਆਂ ਬਾਬਾ ਜੀ।
ਕੌਣ ਆਉਂਦਾ ਕੌਣ, ਤੇਰੇ ਰਿਸ਼ਤੇਦਾਰ ਨਹੀਂ ਆਉਂਦੀਆਂ ਨੇ ਨਾ?
ਬਾਹਰ ਤਾਂ ਰਹਿ ਹੀ ਸਕਦਾ।
ਉਹ ਵੈਸੇ ਰਿਸ਼ਤੇਦਾਰਾਂ ਦੇ, ਪਰ ਤਿਆਰ ਥੋੜੀ ਇਦਾਂ ਹੁੰਦੇ ਜਿੱਦਾਂ ਮੈਂ ਕਹਿੰਦਾ ਜੀ, ਠੀਕ ਹੈ ਨਾ
ਪਰ ਲੱਗਦਾ ਨਹੀਂ ਕਿ ਜੇ
ਤੁਸੀਂ ਹੁਣੇ
ਜੀ।
ਕੁਝ ਵੀ ਹੈਗਾ ਤੇ ਗੁਰੂ ਘਰ ਦੇ ਵਿੱਚ ਇਹ ਗਲਤ ਹੈ ਜੇ ਕੁਝ ਵੀ ਹੈ?
ਆਪੇ ਬੀਬਾ ਕਹਿ ਕੇ ਗਏ,
ਨਹੀਂ ਹੈਗਾ ਤੇ ਗੱਲ ਗਲਤ, ਮੈਂ ਕਿਹੜਾ ਕਹਿੰਦਾ ਜੀ।
ਨਹੀਂ, ਗੁਰੂ ਘਰ 'ਚ ਤਾਂ ਜੇ ਕਰੂਗਾ ਗਲਤ ਆ ਜੀ।
ਇਹ ਮੈਂ ਤਾਂ ਉਦੋਂ ਵੀ ਕਿਹਾ, ਮੈਂ ਕਿਹਾ ਜੇ ਤੂੰ ਕੰਮ ਕਰਨਾ ਆਪਣੇ ਘਰੇ ਕਰੀ, ਆਪਾਂ ਜਾਵਾਂਗੇ, ਗੁਰਦੁਆਰੇ ਇਹ ਕੰਮ ਨਹੀਂ ਕਰਨਾ।
ਜੇ ਗੁਰੂ ਘਰ ਤੋਂ ਬਾਹਰ ਜਾ ਕੇ ਜੇ ਕੁਝ ਇਹ ਕਰਦੇ ਆਪਣਾ ਕਰੀ ਜਾਣ, ਜੋ ਮਰਜ਼ੀ ਕਰੀ ਜਾਣ, ਪਰ ਇਹ ਆ ਇਹ ਤਾਂ ਨਹੀਂ ਕਰਦਾ, ਇਹ ਤਾਂ ਸੇਵਾ ਤਾਂ ਪੂਰੀ ਕਰਦਾ।
ਮੈਂ ਤਾਂ ਖੁਦ ਕਹਿੰਦਾ ਪਿਆ ਇਹ ਗੱਲ ਤੇ ਉਹਨਾਂ ਨੂੰ, ਪਰ ਉਹਨਾਂ ਨੇ ਐਵੇਂ ਕਹਾਂ ਕੁਛ ਨਹੀਂ ਇਹ ਗੱਲ ਕੀਤੀ ਹੈਗੀ, ਜਾਂ ਕੋਈ ਤਿਆਰ ਕਰਦੇ ਆ, ਕੁਛ ਨਹੀਂ ਤਿਆਰ ਕਰਦੇ ਬਾਬਾ ਜੀ ਇੱਥੇ।
ਕਿਉਂ ਨਹੀਂ ਕਰਦੇ ਗੇ?
ਹੂੰ
ਬੁਲਾਓ ਯਾਰ, ਮਾਰੋ ਫੋਨ ਬੰਦੇ ਨੂੰ, ਫੋਨ
ਨਹੀਂ ਕਰਦੇ।
ਜੇ ਬਾਬਾ ਜੀ ਆ ਜਾਂਦੇ ਆ, ਜੇ ਕੋਈ ਪ੍ਰੂਫ ਹੈ ਤਾਂ ਤੁਸੀਂ ਸਾਫ਼ ਤੌਰ ਤੇ ਮੁੱਕਰ ਰਹੇ ਹੋ।
ਮਾਰੋ ਭਰਾ ਇੱਥੇ। ਤੈਨੂੰ ਹੁਣ ਦੇਖਦੇ ਆ, ਚਪੇੜਾ ਪੈਣ ਲੱਗ ਨੇ ਤੇਰੇ।
ਮੇਰੇ
ਮੈਂ ਆਨਲਾਈਨ ਕੈਮਰਾ ਕਹਿੰਦਾ ਮੈਂ,
ਨਾ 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 ਨਾ, ਨਹੀਂ ਨਹੀਂ,
ਜੇ
ਜੇ ਬੰਦੇ ਨੇ ਆਣ ਕੇ ਕਹਤਾ ਨਾ ਤੂੰ ਝੂਠ ਬੋਲੀ ਜਾਂਦਾ, ਚੱਕ ਕੇ ਲੈ ਜਾਣਾ ਹੁਣੇ ਅਸੀਂ। ਆਨਲਾਈਨ ਕੈਮਰਾ ਮੈਂ ਤੇਰੇ ਚਪੇੜਾ ਮਾਰਦੀਆਂ ਨੇ ਹੁਣੇ। ਬੰਦਾ ਮੈਂ ਬੁਲਾ ਕੇ ਤੇਰੇ ਮੂੰਹ ਤੇ ਕਹਤਾ ਨਾ ਵੀ ਆਹ ਗੱਲਾਂ ਨੇ, ਤੇ ਇੱਥੇ ਢਾ ਲੈਣਾ
ਓਏ
ਨਹੀਂ ਨਹੀਂ, ਆਪਾਂ
ਤੈਨੂੰ ਅਸੀਂ।
ਜੇ ਮੇਰੀ
ਕੁਛ ਨਹੀਂ ਕਰਨਾ ਹੈਗਾ,
ਬਾਬਾ ਜੀ,
ਇੱਧਰ ਗੱਲ,
ਹਾਂ,
ਜੇ ਕੁਝ ਰੀਅਲ ਵੀ
ਐਦਾਂ ਦਾ ਕੁਛ ਨਹੀਂ ਕਰਨਾ। ਗੁਰੂ
ਐਦਾਂ ਦੀ ਗੱਲ ਨਾ ਕਰ,
ਹੈਗਾ ਤੇ ਉਹ
ਘਰ ਦਾ ਨਹੀਂ ਨਹੀਂ, ਆਪਾਂ ਮਾਹੌਲ
ਸਹੀ ਗੱਲ ਦੱਸ। ਗੁਰੂ ਘਰ ਦੇ ਵਜ਼ੀਰ ਆ ਤੁਸੀਂ, ਗੁਰੂ ਘਰ ਦੀ ਸੇਵਾ ਕਰਦੇ
ਓਏ ਇੱਕ ਮਿੰਟ ਚਾਚਾ
ਨਹੀਂ ਖਰਾਬ ਕਰਨਾ ਹੈਗਾ ਗੁਰੂ ਘਰ ਦਾ।
ਹੋ।
ਪ੍ਰਧਾਨ ਜੀ,
ਹਾਂ,
ਇਹ ਨਾ ਉਹ ਵੀ ਕਹਿੰਦਾ ਬੇਇੱਜ਼ਤੀ ਕਰਵਾ ਕੇ ਬਾਈ। ਹੁਣ ਤੈਨੂੰ ਅਸੀਂ ਪਿਆਰ ਨਾਲ ਕਹਿ ਰਹੇ ਹਾਂ, ਵੀਰ ਵੀਰ ਪੁੱਤ ਪੁੱਤ ਕਰਕੇ ਕਹਿ ਰਹੇ ਹਾਂ। ਅਸੀਂ ਬੇਅਦਬੀ ਗੁਰੂ ਮਹਾਰਾਜ ਦੀ ਨਹੀਂ ਸਹਿ ਸਕਦੇ ਗੇ, ਸਮਝਿਆ ਨਾ?
ਆਪਣੇ ਆਪਣੇ ਗੁਰੂ ਦੀ ਵੈਸੇ ਨਹੀਂ ਬੇਅਦਬੀ ਸਹਿ ਸਕਦੇ।
ਤੇ ਫੇਰ ਤੂੰ ਸਾਨੂੰ ਸੁਪਨਾ ਆ ਰਿਹਾ।
ਏਦਾਂ ਤਾਂ ਮੈਂ ਕਹਿੰਦਾ
ਜੋ ਕਰਦਾ ਤੁਸੀਂ ਉਹਨਾਂ ਨੂੰ ਪੁੱਛ ਲਓ ਜੇ ਕਰਦੇ ਨੇ ਤਾਂ ਜੇ ਗਲਤੀ ਮੰਨਦੇ ਨੇ ਜਥੇਦਾਰ ਸਾਹਿਬ ਕੋਈ ਗੱਲਬਾਤ ਕਰਨਗੇ ਉਸ ਤੇ, ਜੇ ਗਲਤੀ ਮੰਨਦੇ ਆ ਤਾਂ।
ਬੁਲਾ ਘਰ ਵਾਲੀ ਨੂੰ।
ਜੇ ਤੇਰੀ ਘਰ ਵਾਲੀ ਕਰਦੀ ਆ ਭਾਈ, ਤੁਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਜਾਓ, ਜਿੱਥੇ ਮਰਜ਼ੀ ਰਹੋ, ਜੋ ਮਰਜ਼ੀ ਕਰੋ, ਪਰ
ਬਾਹਰ ਜਾਓ, ਬਸ ਗੱਲ ਮੁੱਕਦੀ ਹੈ, ਜਿੱਥੇ ਮਰਜ਼ੀ ਕਰੋ।
ਫੈਸਲਾ ਤਾਂ ਇਹਨਾਂ ਨੇ ਲੈਣਾ ਨਾ,
ਤੂੰ ਆਪਣੀ ਸੇਵਾ ਕਰ।
ਬਾਬਾ ਜੀ ਨੇ
ਫੈਸਲਾ ਤਾਂ ਇਹਨਾਂ ਨੇ ਲੈਣਾ।
ਤੂੰ ਸੇਵਾ ਕਰਦਾ ਵਧੀਆ ਕਰਦਾ।
ਜੇ ਕੁਛ ਏਦਾਂ ਦਾ ਹੈਗਾ ਤਾਂ ਉਹਦੇ ਵਿੱਚ ਜਥੇਦਾਰ ਸਾਹਿਬ ਤੇ ਪ੍ਰਧਾਨ ਜੀ ਗੱਲ
ਗੱਲ ਤਾਂ ਇਹ ਹੈ, ਤੇਰੀ ਸੇਵਾ
ਨਹੀਂ ਨਹੀਂ, ਅਸੀਂ ਜਵਾਬ ਦਵਾਂਗੇ ਜੀ, ਅਸੀਂ ਰੱਖਣਾ ਨਹੀਂਗਾ। ਬਸ ਸਾਡੇ ਵੱਲੋਂ ਜਵਾਬ ਹੈ, ਸਵੇਰੇ ਜਾਵੇ, ਆਪਣਾ ਸਮਾਨ ਚੱਕੇ, ਆਪਣਾ ਚੱਲ ਜਾਵੇ। ਅਸੀਂ ਬੇਅਦਬੀ ਨਹੀਂ ਹੋਣ ਦੇਣੀ ਹੈਗੀ, ਬਸ।
ਠੀਕ ਹੈ, ਕੀ ਕਹੋਗੇ ਫਿਰ?
ਜੋ ਵੱਡਿਆਂ ਨੇ ਕਹਿਤਾ, ਮੈਂ ਤਾਂ ਕੁਝ ਨਹੀਂ ਕਹਿ ਸਕਦਾ ਜੀ।
ਨਹੀਂ, ਤੁਸੀਂ ਮੰਨਦੇ ਨਹੀਂ ਫਿਰ ਉਸ ਚੀਜ਼ ਨੂੰ ਵੀ ਹੁੰਦਾ ਕਿ ਨਹੀਂ ਹੁੰਦਾ, ਜੇ ਪ੍ਰੂਫ ਸ਼ੋ
ਮੰਨੋ ਨਾ ਤੁਸੀਂ।
ਬਾਬਾ ਜੀ, ਮੈਂ ਤੇ ਇਹੋ ਕਹੀ ਜਾਂਦਾ ਨਹੀਂ ਯਾਰ।
ਜੇ ਤੁਸੀਂ
ਜੀ ਮੈਂ ਬੰਦਾ ਬੁਲਾ ਲੈਣਾ ਇੱਥੇ।
ਯਾਰ ਗਲਤੀ ਮੰਨ ਲਓ, ਚੱਲ ਗਲਤੀ ਮੰਨ ਲਓ ਫਿਰ।
ਜੇ ਤੁਸੀਂ
ਉਸੇ ਟਾਈਮ ਵਿੱਚ ਚਪੇੜਾਂ ਮਾਰਨੀਆਂ ਚਾਲੂ ਕਰ ਦੇਣੀਆਂ।
ਹੈਪੀ, ਗਲਤੀ ਮੰਨ ਲਓ।
ਬੰਦੇ ਨੇ ਕਹਿਤਾ ਤਾਂ।
ਗਲਤੀ ਮੰਨ ਲਓ।
ਇਹ ਮੈਂ ਤੈਨੂੰ ਦੱਸਦਾ ਸੌਦਾ
ਬਾਬਾ ਜੀ, ਚਲੋ ਮੈਂ ਕਹਿੰਦਾ ਮੇਰੇ ਕੋਲ ਮੇਰੀ ਘਰ ਦੀ ਕੋ ਭਾਵੇਂ ਗਲਤੀ ਹੋ ਗਈ ਹੋਵੇ, ਸਹੀ ਗੱਲ ਹੈ ਜੀ, ਠੀਕ ਹੈ ਨਾ ਬਾਬਾ ਜੀ? ਠੀਕ ਹੈ। ਮੈਂ ਤਾਂ ਉਦੋਂ ਪਹਿਲਾਂ ਹੀ ਸਭ ਤੋਂ ਪਹਿਲਾਂ ਆਉਂਦੇ
ਘਰ ਦੀ ਫੋਟੋ ਆ, ਆ ਦੇਖੋ।
ਗੁਰੂ ਘਰ ਦੇ ਵਿੱਚ ਆ ਕੰਮ ਹੁੰਦਾ।
ਇਹਦੀ ਘਰ ਦੀ ਦੇ ਵਾਲ ਕਟਿੰਗ ਕੀਤੇ ਹੋਏ ਆ। ਆ ਇਹਦੇ ਘਰ ਦੀ ਫੋਟੋ ਆ। ਆ ਦੇਖੋ ਬਾਬਾ ਜੀ, ਤੁਹਾਡੀ ਹੈ ਨਾ? ਤੁਹਾਡੀ ਹੈ ਨਾ ਫੇਰ?
ਤੇ ਗੁਰੂ ਘਰ ਦੇ ਅੰਦਰ ਦੀ ਫੋਟੋ ਆ ਇਹ।
ਠੀਕ ਆ ਜੀ, ਜੇ ਗਲਤੀ ਕਰਦੇ ਹੋ ਤਾਂ ਮੰਨੋ।
ਕਮਰੇ ਦੀ ਹੈ ਨਾ ਕਮਰੇ ਦੀ। ਤੇ ਜੇ ਕੈਮਰੇ ਦੇ ਵਿੱਚ ਚੱਲਦੀ ਹੈ ਤੇ ਇਹਨੇ ਵਾਲ ਕੱਟੇ ਹੋਏ ਆ, ਆਪਾਂ ਗੁਰੂ ਘਰ ਦੇ ਵਿੱਚ ਵਾਲ ਕੱਟੇ ਕਰ ਸਕਦੇ ਆ? ਇਦਾਂ ਦੀਆਂ ਚੀਜ਼ਾਂ ਕਰ ਸਕਦੇ ਆ?
ਨਾਲੇ ਸੇਵਾਦਾਰ ਹੋ।
ਨਾਲੇ ਸੇਵਾਦਾਰ ਹੋ ਗਏ, ਨਾਲੇ ਦੇਗ ਤੇ ਬਹਿੰਦੀ ਆ, ਸੇਵਾ ਵਰਤਾਉਂਦੀ ਆ ਨਾ।
ਦੇਗ ਤੇ ਬੈਠਦੀ।
ਤੇ ਇਦਾਂ ਦੇ ਬਿਠਾਓਗੇ ਤੁਸੀਂ ਸੇਵਾਦਾਰ? ਆਹ ਦੇਖੋ ਜੀ, ਆਹ ਸੇਵਾਦਾਰ ਇਦਾਂ ਦੇ ਬਿਠਾਉਣਗੇ? ਆ ਤੂੰ ਹੀ ਆ, ਮੈਂ ਨਹੀਂ ਕਹਿ ਰਿਹਾਗਾ, ਤੁਹਾਡੀ ਆ।
ਚਾਚਾ ਜੀ, ਗੱਲ ਖਤਮ ਆ।
ਆਹ ਦੇਖ ਲਓ ਜੀ।
ਨਹੀਂ ਨਹੀਂ, ਤੌਰ ਤੇ ਜੀ, ਤੌਰ ਤੇ।
ਅਸੀਂ
ਵੀਰ ਜੀ, ਭਾਜੀ
ਮੰਨ ਤਾਂ ਜਾ ਗਲਤੀ ਹੈ ਸਾਡੀ ਹੋ ਗਈ।
10 ਮਿੰਟ ਰੁਕ ਜਾਓ, 10 ਮਿੰਟ।
ਜਿਹੜਾ ਪ੍ਰੂਫ ਹੋ ਗਿਆ, ਇਹ ਸੇਵਾ ਤੋਂ ਮੁਕਤ ਕਰ।
ਹਾਂ।
ਮੈਂ ਕਿਹਾ ਕਰੋ, ਗਲਤੀ ਮੰਨਦੇ ਤੂੰ ਕਰੋ।
ਓਏ, ਤੂੰ ਕਹਿ
ਆਪਾਂ ਇਹਨੂੰ ਮੁਕਤ ਕਰ
ਮਾਫੀ ਚਾਹੁੰਦੇ ਬਾਬਾ ਜੀ।
ਬਸ ਗੱਲ ਖਤਮ।
ਗਲਤੀ ਹੋ ਗਈ।
ਗਲਤੀ ਮੰਨ ਆਪਣੀ।
ਜੇ ਤੁਹਾਨੂੰ ਅਸੀਂ ਡੇਰੇ ਤੇ ਲੈ ਗਏ, ਫਿਰ ਉੱਥੇ ਜ਼ਿਆਦਾ ਔਖਾ ਕੰਮ ਹੋਊਗਾ।
ਮਾਫੀ ਚਾਹੁੰਦੇ।
ਠੀਕ ਹੈ, ਅਸੀਂ ਚਮਕੌਰ ਸਾਹਿਬ ਲੈ ਜਾਣਾ ਤੁਹਾਨੂੰ ਚੱਕ ਕੇ, ਠੀਕ ਹੈ ਨਾ? ਫਿਰ ਨਾ ਕਹੀ ਕੀ ਕੀ ਹੋਣਾ ਤੇਰੇ ਨਾਲ।
ਉੱਥੇ ਬਹੁਤ ਗਲਤੀ ਹੋ ਗਈ, ਹੋ ਗਈ ਤੇਰੇ
ਗਲਤੀ ਹੋ ਗਈ, ਬਸ ਠੀਕ ਹੈ।
ਗਲਤੀ ਹੋ ਗਈ ਬਾਬਾ ਜੀ,
ਠੀਕ ਹੈ ਨਾ?
ਬਸ।
ਗੱਲ ਮੁੱਕਦੀ ਹੈ।
ਮਾਫ ਕਰ ਦਿਓ।
ਪ੍ਰਧਾਨ ਜੀ, ਹੁਣ ਕੀ ਮਾਫੀ ਕੀ ਮੰਗ?
ਨਹੀਂ ਜੀ ਨਹੀਂ, ਗਲਤੀ ਜਿਹੜੀ ਹੈਗੀ ਉਹਦੀ ਸਜ਼ਾ ਮਿਲੂਗੀ, ਉਹਦੀ ਸਜ਼ਾ ਮਿਲੂਗੀ, ਕਿਉਂਕਿ ਸਾਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਕੰਮ ਹੀ ਕਰ ਰਹੇ ਹੈਗਾ, ਠੀਕ ਹੈ ਨਾ? ਇਹ ਕੰਮ ਜੋ ਕਰੂਗਾ ਸਾਨੂੰ ਪਤਾ ਹੋਣਾ ਚਾਹੀਦਾ। ਇਹਦੀ ਗਲਤੀ ਹੈ, ਇਹ ਸਵੇਰੇ ਆਪਣਾ ਸਮਾਨ ਚੱਕੂਗਾ, ਜਾਊਗਾ, ਅਸੀਂ ਸੇਵਾਦਾਰ ਹੋਰ ਰੱਖਾਂਗੇ, ਬਸ। ਹਾਂ।
ਆਪਾਂ ਦੇਖ ਕੇ ਅਣਦੇਖਾ ਕਰ ਰਹੇ ਹਾਂ, ਠੀਕ ਹੈ ਜੀ? ਹਾਂਜੀ। ਨਹੀਂ ਨਹੀਂ
ਨਹੀਂ ਨਹੀਂ, ਅਣਦੇਖਾ ਕਰਨ ਦਾ ਤਾਂ ਮਤਲਬ ਹੀ ਨਹੀਂ ਭਾਜੀ। ਗੁਰੂ ਘਰ ਦੀ ਬੇਅਦਬੀ ਅਸੀਂ ਅਣਦੇਖੀ ਕਰਾਂਗੇ?
ਬਾਬਾ ਜੀ, ਮੈਨੂੰ ਤਾਂ 3 ਮਹੀਨਿਆਂ ਤੋਂ ਪਤਾ ਲੱਗ 10 12 ਸਾਲ ਹੋ ਗਏ ਇਹਨਾਂ ਨੂੰ ਰਹਿੰਦਿਆਂ ਨੂੰ।
ਭਾਜੀ, ਅਸੀਂ ਅਣਦੇਖੀ ਨਹੀਂ ਕਰ ਸਕਦੇ।
12 ਸਾਲ।
ਯਾਰ 12 ਕੋਈ ਕੰਮ ਹੀ ਨਹੀਂ ਕੀਤਾ ਇਹਨਾਂ ਨੇ ਇਦਾਂ ਦਾ। 12 ਸਾਲ ਚ ਕੋਈ ਕੰਮ ਨਹੀਂ ਇਦਾਂ ਦਾ ਕੀਤਾ।
ਬਾਬਾ ਜੀ, ਪਤਾ ਹੈ ਜੇ ਬਾਬਾ ਜੀ ਆਪਾਂ ਸੈਂਟ ਲਾਵਾਂਗੇ ਨਾ ਤੇ ਸੈਂਟ ਉਹ ਸਾਰੇ ਕਮਰੇ 'ਚ ਖਿਲਰੂਗਾ, ਤੇ ਜੇ ਆਪਾਂ ਸੈਂਟ ਲਾਵਾਂਗੇ ਨਹੀਂ ਤੇ ਦੂਜੇ ਪਾਸੇ ਕਿੱਦਾਂ ਖਿਲਰ ਜੂ ਸੈਂਟ? ਮੈਨੂੰ ਇਹਦਾ ਜਵਾਬ ਦਿਓ ਤੁਸੀਂ, ਤੁਸੀਂ ਪ੍ਰਧਾਨ ਹੋ।
ਠੀਕ ਹੈ ਨਾ, ਗਲਤ ਗੱਲ ਹੈ। ਤੇ ਜੇ ਕੋਈ ਕਾਂਡ ਹੋਇਆ ਹੋਇਆ ਤੇ ਤੁਹਾਡੇ ਤੱਕ
ਬਾਬਾ ਜੀ ਪਹਿਲਾਂ ਵੀ ਆਣਾ ਸੀ। ਤੁਸੀਂ ਗਏ ਸੀ ਫਿਰੋਜ਼ਪੁਰ।
ਹਾਂ, ਮੈਂ
ਗਏ ਸੀ ਸਾਨੂੰ ਤਾਂ ਨਹੀਂ ਪਤਾ।
ਗਏ ਸੀ ਨਾ ਫਿਰੋਜ਼ਪੁਰ?
ਫਰੀਦਕੋਟ, ਫਰੀਦਕੋਟ।
ਪਤਾ ਨਹੀਂ।
ਕਿਤੇ ਵੀ ਬਾਹਰ ਗਏ ਸੀ।
ਹਾਂ, ਗਿਆ ਸੀ ਮੈਂ।
2 ਦਿਨ 3 ਦਿਨਾਂ ਬਾਅਦ ਆਏ।
ਹਾਂ।
ਸਾਨੂੰ ਤਾਂ ਨਹੀਂ ਪਤਾ। ਤੇ ਕਿਸੇ ਨੇ ਦੱਸਿਆ ਤਾਂ ਹੀ ਪਤਾ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਜੀ ਆਇਆਂ ਨੂੰ।
ਸਾਨੂੰ ਸਾਰਾ ਪਤਾ ਬਾਬਾ ਜੀ।
ਜੀ ਆਇਆਂ ਨੂੰ।
ਬਸ ਇਹੀ ਕਹਿੰਦੇ ਆ ਵੀ ਨਿਮਰਤਾ ਨਾਲ ਕੰਮ ਹੋ ਜੇ ਤਾਂ ਬਹੁਤ ਵਧੀਆ ਗੱਲ ਆ ਜੀ।
ਮੈਂ ਕਿਹਾ ਹੋਣੀ ਨਿਮਰਤਾ ਨਾਲ ਹੀ ਹੁੰਦਾ ਹੈ, ਠੀਕ ਹੈ ਨਾ?
ਠੀਕ ਆ ਜੀ।
ਕੋਈ ਕਹਾਣੀ ਨਹੀਂ ਅਸੀਂ ਤਾਂ ਖੁਦ ਪਹਿਰਾ ਦਈਦਾ, ਹਰ ਇੱਕ ਗੱਲ ਤੇ ਪਹਿਰਾ ਦਈਦਾ ਭਾਜੀ, ਵੀ ਕੋਈ ਗੱਲ ਇਦਾਂ ਦੀ ਬੇਅਦਬੀ ਵਾਲੀ ਸਾਡੇ ਗੁਰਦੁਆਰੇ ਹੋਵੇ ਨਾ, ਠੀਕ ਹੈ ਨਾ?
ਤੇ ਆਪਾਂ ਚੰਗੇ ਨਹੀਂ ਲੱਗਦੇ ਏਦਾਂ ਦੀਆਂ।
ਅਸੀਂ ਤਾਂ ਪਹਿਰਾ ਦਈਦਾ, ਹਾਂ।
ਜ਼ਰੂਰੀ ਹੈ ਪਹਿਰਾ ਦੇਣਾ, ਸਾਡਾ ਫਰਜ਼ ਬਣਦਾ। ਆਪਣੇ ਪਿਓ ਦਾ ਨਹੀਂ ਪਹਿਰਾ ਦੇਣਾ ਤੇ ਹੋਰ ਕਿਹਦਾ ਦੇਣਾ ਹੈਗਾ? ਸਾਡਾ ਪਿਓ ਆ ਉਹ।
ਬਿਲਕੁਲ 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 ਬਿਲਕੁਲ।
ਤੇ ਗਲਤ ਹੈ, ਤੇ ਜੇ ਪਿਓ ਦਾ ਨਹੀਂ ਪਹਿਰਾ ਦੇਣਾ, ਹੋਰ ਕਿਹਦਾ ਦੇਣਾ ਹੈ? ਤੇ ਆਪਾਂ ਇਹੀ ਗੱਲ ਕਹਿਣਾ ਚਾਹੁੰਦੇ ਹੈਗੇ ਆ ਵੀ ਇਦਾਂ ਦੀਆਂ ਹਰਕਤਾਂ, ਜਿੰਨੇ ਵੀ ਗੁਰੂ ਘਰ ਦੇ ਵਿੱਚ ਗੁਰੂ ਘਰ ਬਣੇ ਹੋਏ ਆ, ਜਿੰਨੇ ਵੀ ਆ, ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਆਪਣਾ ਆਪਣਾ ਪਹਿਰਾ ਦਿਓ। ਜਿੰਨੇ ਵੀ ਪ੍ਰਧਾਨ ਹੈ, ਕੱਲੀਆਂ ਬਾਲਟੀਆਂ ਜੋਗੇ ਨਾ ਰਹੋ ਤੇ ਜਾਂ ਗੋਲਕਾਂ ਦੇ ਵਿੱਚ ਪੈਸੇ ਪਵਾਉਣ ਜੋਗੇ ਨਾ ਰਹੋ। ਆਪਾਂ ਗੁਰੂ ਘਰ ਦੀ ਸੇਵਾ ਕਰਨੀ ਹੈਗੀ ਆ ਤੇ ਗੁਰੂ ਘਰ ਦੇ ਵਿੱਚ ਰਹਿਣਾ ਆਪਾਂ। ਤੇ ਇਹ ਗੱਲ ਨਹੀਂ ਵੀ ਪ੍ਰਧਾਨ ਜੀ ਆਪਾਂ ਬਾਲਟੀਆਂ ਜੋਗੇ ਰਹਿ ਹਾਂਜੀ।
ਪਹਿਲ ਸੇਵਾ ਦੀ ਹੈ ਜੀ। ਪਹਿਲ ਸੇਵਾ ਦੀ ਹੈ।
3 ਦਿਨ ਪਹਿਲਾਂ ਹੀ ਬਾਬਾ ਜੀ ਦਾ ਆਇਆ ਬਚਨ, ਇਹਨਾਂ ਨੇ ਕਿਹਾ ਵੀ ਆਪਾਂ ਅਸੀਂ 9 10 9 10 ਵਜੇ ਚਲੇ ਜਾਂਦੇ ਆ।
ਸਾਨੂੰ ਇਹ ਵੀ ਸਾਨੂੰ ਪਤਾ ਲੱਗਿਆ ਪ੍ਰਧਾਨ ਜੀ, ਤੁਹਾਡੀ ਮੈਂ ਗੱਲ ਰੋਕਦਾ ਇੱਥੇ, ਸਾਨੂੰ ਇਹ ਵੀ ਪਤਾ ਲੱਗਿਆ ਵੀ ਜਦੋਂ ਸਾਰੀ ਸੰਗਤ ਚਲੀ ਜਾਂਦੀ ਹੈ, ਉਸ ਤੋਂ ਬਾਅਦ ਬੀਬੀਆਂ ਆਉਂਦੀਆਂ ਨੇ ਤੇ ਉਹਨਾਂ ਦਾ ਫਿਰ ਮੂੰਹ ਮਾਇਆ ਸੈੱਲਦੀਆਂ ਨੇ ਤੇ ਸੈੱਲ ਕੇ ਫੇਰ ਜਾ ਕੇ ਉਹ ਕੱਢ ਕੇ ਬਾਹਰ ਬਾਹਰ ਕੱਢ ਦਿੰਦੇ।
10:30 ਵਜੇ ਤੱਕ ਗੇਟ ਖੁੱਲ੍ਹਾ ਰਹਿੰਦਾ ਬਾਬਾ ਜੀ।
ਜੀ ਮੈਂ ਕਹਿੰਦਾ ਬੰਦਾ ਤੇਰੇ ਸਾਹਮਣੇ
10:30 ਵਜੇ। ਸਾਢੇ ਦਸ ਪੰਜ ਅਸੀਂ ਤਾਂ ਸੇਵਾਦਾਰ ਇੱਕ ਹੋਰ ਰੱਖਣ ਲੱਗੇ ਆ ਜਿਹੜਾ ਸਾਰਾ ਦਿਨ ਇੱਥੇ ਹਾਜ਼ਰ ਰਹੇ।
ਇਹ ਪ੍ਰਪੋਜ਼ਲ ਸਾਡੀ ਆ ਚੁੱਕੀ ਹੈ।
ਸੇਵਾਦਾਰ
ਆਉਂਦੀਆਂ ਨੇ ਬੀਬੀਆਂ, ਤੈਨੂੰ ਨਹੀਂ ਪਤਾ ਹੋਵੇ ਕਿ
ਮਾੜਾ ਮੋਟਾ ਮੈਂ ਨਹੀਂ, ਮੈਂ ਕਿਹਾ ਉਹ ਆਪਾਂ ਫਿਰ ਉਹ ਭਾਵੇਂ ਕੋਈ ਕੱਲ ਨਹੀਂ ਇਹ ਉਹ ਕਰ ਲਈ, ਉਹ ਵੀ ਤੇ ਗੁਰਦੁਆਰੇ ਜਾਣ ਵਾਲੇ, ਉਹ ਕਿਹੜਾ ਨਹੀਂ ਹੈਗੇ।
ਕੌਣ?